ਅੱਜ ਦੀ ਵੀਡੀਓ ਵਿੱਚ ਦੋ ਤਿੰਨ ghrelu nuskhe ਤੁਹਾਨੂੰ ਦੱਸਣ ਜਾ ਰਹੀ ਹਾਂ। ਅਲੱਗ-ਅਲੱਗ ਹੈਲਥ ਇਸ਼ੂਜ਼ ਦੇ ਉੱਪਰ ਇਹ ghrelu nuskhe ਨੇ ਜਿਨ੍ਹਾਂ ਨੂੰ ਤੁਸੀਂ ਅਪਣਾਓਗੇ। ਬੜੇ ਹੀ ਆਸਾਨ ਜਿਹੇ ghrelu nuskhe ਨੇ ਔਰ ਤੁਹਾਨੂੰ ਅਨੇਕਾਂ ਫਾਇਦੇ ਇਸ ਤੋਂ ਮਿਲਣ ਵਾਲੇ ਨੇ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗੀ ਜੀ, ਇੱਕ ਬੜਾ ਹੀ ਸਭ ਦੇ ਵਿੱਚੋਂ ਕੌਨਫੀਡੈਂਸ ਲੈਵਲ ਵੀ ਘਟਾ ਦਿੰਦਾ, ਉਹ ਹੈ ਜੀ ਦੰਦਾਂ ਦਾ ਪੀਲਾਪਨ। ਔਰ ਕਈ ਲੋਕ ਬਹੁਤ ਕੁਝ ਕਰਕੇ ਦੇਖਦੇ, ਲੇਕਿਨ ਇਹ ਪੀਲਾਪਨ ਠੀਕ ਨਹੀਂ ਹੁੰਦਾ। ਸਭ ਤੋਂ ਪਹਿਲਾਂ ਇਸ ਦਾ ਕਾਰਨ ਵੀ ਜ਼ਰੂਰ ਸਮਝ ਲਓ। ਜਿੰਨਾ ਵੀ ਅਸੀਂ ਐਸਿਡਿਕ ਖਾਣਾ ਖਾਂਦੇ ਆ, ਜਿਵੇਂ ਕਿ ਅਸੀਂ ਬਾਹਰਲਾ ਫੂਡ ਖਾ ਲਈਏ, ਪ੍ਰੋਸੈਸਡ ਫੂਡ ਹੈ, ਪੈਕਿੰਗ ਵਾਲਾ ਫੂਡ ਹੈ, ਫਰਾਈ ਚੀਜ਼ਾਂ ਖਾ ਰਹੇ ਹੋ। ਗਰਮੀਆਂ ਵਿੱਚ ਆਪਾਂ ਸਪੈਸ਼ਲੀ ਗੱਲ ਕਰੀਏ ਤੇ ਜਿੰਨੀ ਜ਼ਿਆਦਾ ਤੁਸੀਂ ਸੋਡਾ ਡਰਿੰਕਸ ਪੀ ਰਹੇ ਹੋ, ਕੋਲਡ ਡਰਿੰਕਸ ਪੀ ਰਹੇ ਹੋ ਨਾ, ਫਿਜ਼ ਵਾਲੀ ਹੈ ਜਿਹੜੀ ਵੀ, ਤੇ ਇਸ ਦੇ ਨਾਲ ਵੀ ਤੁਹਾਡੇ ਦੰਦਾਂ ਦੀ ਬਾਹਰਲੀ ਪਰਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦੇ ਨਾਲ ਦੰਦਾਂ ਦੇ ਉੱਪਰ ਪੀਲਾਪਨ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਅਜਿਹੇ ਵਿੱਚ ਇੱਕ ਬੜਾ ਹੀ ਆਸਾਨ ਜਿਹਾ ghrelu nuskha ਤੁਸੀਂ ਅੱਜ ਨੋਟ ਕਰ ਲਓ। ਹਫਤੇ ਵਿੱਚ ਇੱਕ ਜਾਂ ਦੋ ਵਾਰ ਇਸ ਨੂੰ ਸਿਰਫ ਤੁਸੀਂ ਅਪਣਾਣਾ ਹੈ ਔਰ ਇਸ ਦੇ ਨਾਲ ਤੁਸੀਂ ਦੇਖੋਗੇ ਤੁਹਾਡੇ ਦੰਦਾਂ ਦਾ ਪੀਲਾਪਨ ਪਹਿਲਾਂ ਘੱਟ ਹੋਣਾ ਸ਼ੁਰੂ ਹੋਏਗਾ ਤੇ ਉਸ ਤੋਂ ਬਾਅਦ ਤੁਹਾਡੇ ਦੰਦ ਮੋਤੀਆਂ ਵਰਗੇ ਚਿੱਟੇ ਵੀ ਹੋ ਜਾਣਗੇ ਅਗਰ ਤੁਸੀਂ ਇਹ ਨੁਸਖਾ ਅਪਣਾਉਂਦੇ ਹੋ। ਨਾਲ ਦੀ ਨਾਲ ਇਹ ਧਿਆਨ ਜ਼ਰੂਰ ਰੱਖੋ ਕਿ ਤੁਸੀਂ ਬਹੁਤ ਜ਼ਿਆਦੀਆਂ ਜਦੋਂ ਕੋਈ ਬਾਹਰਲੀਆਂ ਚੀਜ਼ਾਂ ਖਾਂਦੇ ਹੋ ਤਾਂ ਉਸ ਤੋਂ ਬਾਅਦ ਕੁੱਲਾ ਜ਼ਰੂਰ ਕਰੋ, ਪਾਣੀ ਦੇ ਨਾਲ ਆਪਣੇ ਦੰਦ ਜ਼ਰੂਰ ਸਾਫ਼ ਕਰ ਲਿਆ ਕਰੋ, ਤਾਂ ਕਿ ਉਸਦਾ ਜਿਹੜਾ ਜਿਹੜਾ ਐਸਿਡਿਕ ਇਫੈਕਟ ਹੈ ਉਹ ਦੰਦਾਂ ਤੇ ਚਿਪਕਿਆ ਨਾ ਰਵੇ ਤੇ ਉਸ ਦੇ ਨਾਲ ਤੁਹਾਡੇ ਦੰਦ ਖਰਾਬ ਨਾ ਹੋਣ। ਸੋ ਦੰਦਾਂ ਨੂੰ ਸਾਫ਼ ਕਰਨ ਲਈ, ਯਾਨੀ ਕਿ ਦੰਦਾਂ ਦਾ ਪੀਲਾਪਨ ਦੂਰ ਕਰਨ ਲਈ ਤੁਹਾਨੂੰ ਕੀ ਚਾਹੀਦਾ? ਬੜੀ ਆਸਾਨ ਜਿਹੀ ਚੀਜ਼ ਉਹ ਹੈ ਜੀ ਬੇਕਿੰਗ ਸੋਡਾ। ਖਾਣ ਪੀਣ ਦੀਆਂ ਕਈ ਚੀਜ਼ਾਂ ਵਿੱਚ ਤਾਂ ਇਸ ਦਾ ਇਸਤੇਮਾਲ ਕੀਤਾ ਹੀ ਜਾਂਦਾ ਹੈ। ਬਾਈ ਨੇਚਰ ਵੀ ਇਹ ਐਲਕਲਾਈਨ ਹੁੰਦਾ ਹੈ, ਜਿਸ ਕਰਕੇ ਕੋਈ ਨੁਕਸਾਨ ਦੰਦਾਂ ਨੂੰ ਨਹੀਂ ਹੁੰਦਾ ਇਸ ਦੇ ਨਾਲ। ਸੋ ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਟੀਸਪੂਨ ਪਾਣੀ ਦੇ ਵਿੱਚ ਤੁਸੀਂ ਥੋੜਾ ਜਿਹਾ ਬੇਕਿੰਗ ਸੋਡਾ ਪਾ ਲੈਣਾ ਹੈ। ਉਨੀ ਕੁ ਕੁਆਂਟੀਟੀ ਪਾਣਾ ਕਿ ਕੁਆਂਟੀਟੀ ਪਾਣਾ ਤੁਸੀਂ ਜਿਸ ਦੇ ਨਾਲ ਇਸਦੀ ਹਲਕੀ ਜਿਹੀ ਇੱਕ ਪੇਸਟ ਰੈਡੀ ਹੋ ਜਾਏ। ਇਸ ਨੂੰ ਚਾਹੇ ਤੁਸੀਂ ਬ੍ਰਸ਼ ਦੇ ਉੱਪਰ ਲਗਾਓ ਤੇ ਆਪਣੇ ਦੰਦਾਂ ਦੇ ਉੱਪਰ ਅੱਛੀ ਤਰ੍ਹਾਂ ਲਗਾ ਲਓ, ਜਾਂ ਚਾਹੇ ਕਿ ਬ੍ਰਸ਼ ਕਰ ਹਟੇ ਹੋ ਅਗਰ, ਤਾਂ ਤੁਸੀਂ ਆਪਣੀ ਉਂਗਲੀ ਦੇ ਨਾਲ ਹੀ ਪੂਰੀ ਅੱਛੀ ਤਰ੍ਹਾਂ ਨਾਲ ਆਪਣੇ ਦੰਦਾਂ ਦੇ ਉੱਪਰ ਲਗਾਉਣਾ ਹੈ। ਤਾਂ ਤੁਸੀਂ ਦੋ ਮਿੰਟ ਤੱਕ ਲਗਾ ਕੇ ਰੱਖਣਾ ਹੈ। ਜੇ ਬ੍ਰਸ਼ ਦੇ ਨਾਲ ਵੀ ਕਰ ਰਹੇ ਹੋ ਸਾਫ਼ ਤਾਂ ਦੋ ਮਿੰਟ ਸਿਰਫ ਲਗਾਉਣਾ ਹੈ ਤੇ ਉਸ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਦੇ ਨਾਲ ਕੁੱਲਾ ਕਰ ਲਓ, ਆਪਣਾ ਮੂੰਹ ਸਾਫ਼ ਕਰ ਲਓ। ਹਰ ਰੋਜ਼ ਬਿਲਕੁਲ ਵੀ ਨਹੀਂ ਕਰਨਾ ਹੈ, ਤਾਂ ਆਪਣੇ ਦੰਦ ਠੀਕ ਕਰਨ ਦੀ ਬਜਾਏ ਕਿਤੇ ਖਰਾਬ ਨਾ ਕਰ ਲੈਣਾ। ਸੋ ghrelu nuskhe ਵੀ ਜਿਹੜੇ ਹੁੰਦੇ ਨੇ ਉਹ ਇਹੀ ਹੁੰਦੇ ਆ ਕਿ ਥੋੜਾ ਸਬਰ, ਪੇਸ਼ੈਂਸ ਰੱਖੋ ਔਰ ਰੈਗੂਲੈਰਿਟੀ ਦੇ ਨਾਲ ਕਰੋ, ਔਰ ਜਿਹੜੀ ਉਹਦਾ ਸਹੀ ਸਮਾਂ ਹੈ ਉਦੋਂ ਹੀ ਕਰਨਾ ਚਾਹੀਦਾ। ਰਾਤ ਨੂੰ ਸੌਣ ਤੋਂ ਪਹਿਲਾਂ ਇਸ ਨੂੰ ਤੁਸੀਂ ਕਰੋ, ਹਫਤੇ ਵਿੱਚ ਇੱਕ ਵਾਰ ਜਾਂ ਜ਼ਿਆਦਾ ਤੋਂ ਜ਼ਿਆਦਾ ਦੋ ਵਾਰ, ਇਸ ਤੋਂ ਜ਼ਿਆਦਾ ਵਾਰ ਇਹ ਨਹੀਂ ਕਰਨਾ ਹੈ। ਔਰ ਰੈਗੂਲਰ ਕਰਦੇ ਜਾਓ, ਇਹ ਨਹੀਂ ਸੋਚਣਾ ਕਿ ਫਸਟ ਟਾਈਮ ਕਰਾਂਗੇ ਤੇ ਉਸ ਦੇ ਨਾਲ ਹੀ ਸਾਨੂੰ ਰਿਜ਼ਲਟ ਮਿਲ ਜਾਣਗੇ। ਇਸ ਨੂੰ ਤੁਸੀਂ ਆਪਣੀ ਆਦਤ ਬਣਾ ਲੋਗੇ ਨਾ, ਤੇ ਤੁਸੀਂ ਦੇਖੋਗੇ ਡੇ ਬਾਈ ਡੇ ਹਰ ਵਾਰੀ ਕਰਨ ਦੇ ਨਾਲ ਨਾਲ ਤੁਹਾਡੇ ਦੰਦਾਂ ਦਾ ਪੀਲਾਪਨ ਠੀਕ ਹੋਣਾ ਸ਼ੁਰੂ ਹੋ ਜਾਏਗਾ। ਕਈ ਲੋਕ ਤਾਂ ਸਪੈਸ਼ਲੀ ਬਹੁਤ ਮਹਿੰਗੇ ਮਹਿੰਗੇ ਟ੍ਰੀਟਮੈਂਟ ਵੀ ਕਰਵਾਉਂਦੇ ਨੇ ਆਪਣੇ ਦੰਦਾਂ ਦਾ ਪੀਲਾਪਨ ਦੂਰ ਕਰਨ ਦੇ ਲਈ। ਸੋ ਇਹ ghrelu nuskha ਹੈ ਜਿਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਅਗਰ ਤੁਸੀਂ ਬਹੁਤ ਜ਼ਿਆਦਾ ਵਾਰ ਨਹੀਂ ਕਰਦੇ ਹੋ ਤਾਂ ਇਸ ਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਮਿਲ ਸਕਦਾ ਹੈ। ਅਗਲੀ ਗੱਲ ਕਰਾਂ ਜੀ, ਜਿਨ੍ਹਾਂ ਨੂੰ ਸ਼ੂਗਰ ਦੀ problem ਹੈ, ਸ਼ੂਗਰ ਜਿਨ੍ਹਾਂ ਦੀ ਕੰਟਰੋਲ ਨਹੀਂ ਹੋ ਰਹੀ ਹੈ, ਜਾਂ ਫਿਰ ਜਿਨ੍ਹਾਂ ਦੀ ਸ਼ੂਗਰ ਦੀ ਸ਼ੁਰੂਆਤ ਹੋ ਰਹੀ, ਡਾਇਬਿਟੀਜ਼ ਦੀ ਸ਼ੁਰੂਆਤ ਵਿੱਚ ਨੇ, ਤਾਂ ਤੁਸੀਂ ਨਹੀਂ ਚਾਹੁੰਦੇ ਕਿ ਕੋਈ ਗੋਲੀ ਤੁਹਾਨੂੰ ਪੱਕੇ ਤੌਰ ਤੇ ਲੱਗ ਜਾਏ ਤੇ ਤੁਸੀਂ ਆਪਣੀ ਸ਼ੂਗਰ ਨੂੰ ਕੰਟਰੋਲ ਵਿੱਚ ਵੀ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰਨਾ ਹੈ? ਤੁਸੀਂ ਮੇਥਿਆਂ ਦਾ ਇਸਤੇਮਾਲ ਕਰਨਾ ਹੈ। ਕਿਵੇਂ ਕਰਨਾ ਉਹ ਵੀ ਜਾਣ ਲਓ। ਰਾਤ ਨੂੰ ਇੱਕ ਗਲਾਸ ਪਾਣੀ ਵਿੱਚ ਤੁਸੀਂ ਇੱਕ ਚਮਚ ਮੇਥੇ ਭਿਓ ਕੇ ਰੱਖ ਦੇਣੇ ਹੈ। ਅਗਲੀ ਦਿਨ ਸਵੇਰੇ ਤੁਸੀਂ ਇਹ ਪਾਣੀ ਬੋਇਲ ਕਰੋ ਔਰ ਇਹ ਪਾਣੀ ਤੁਸੀਂ ਡੇਲੀ ਖਾਲੀ ਪੇਟ ਪੀਣਾ, ਤਾਂ ਤੁਸੀਂ ਦੇਖੋਗੇ ਦਿਨਾਂ ਵਿੱਚ ਹੀ ਤੁਹਾਡੀ ਜਿਹੜਾ ਸ਼ੂਗਰ ਲੈਵਲ ਬਹੁਤ ਜ਼ਿਆਦਾ ਹਾਈ ਆ ਰਿਹਾ ਸੀ, ਫਾਸਟਿੰਗ ਵਿੱਚ ਵੀ ਜਿਹੜਾ ਤੁਹਾਡਾ ਸ਼ੂਗਰ ਲੈਵਲ ਹਾਈ ਆ ਰਿਹਾ ਸੀ, ਤਾਂ ਇਹ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ। ਅਗਲੀ ਗੱਲ ਕਰਾਂ, ਕਰੇਲੇ ਦਾ ਜੂਸ ਜਿਹੜਾ ਹੁੰਦਾ ਹੈ, ਕਿਉਂਕਿ ਕਰੇਲੇ ਦੇ ਵਿੱਚ ਵੀ ਕੁਝ ਅਜਿਹੇ ਕੰਪਾਊਂਡਸ ਹੁੰਦੇ ਨੇ ਜੋ ਬਲੱਡ ਸ਼ੂਗਰ ਲੈਵਲ ਨੂੰ ਕੰਟਰੋਲ ਵਿੱਚ ਕਰਨ ਦਾ ਬਹੁਤ ਹੈਲਪ ਕਰਦੇ ਨੇ। ਜਿਨ੍ਹਾਂ ਦੀ ਸ਼ੂਗਰ ਲੈਵਲ ਹਾਈ ਜਾ ਰਿਹਾ ਹੁੰਦਾ ਤਾਂ ਉਸ ਨੂੰ ਲੋਅਰ ਸਾਈਡ ਤੇ ਲੈ ਕੇ ਆਉਂਦੇ ਨੇ। ਸੋ ਖਾਲੀ ਪੇਟ ਜੋ ਹੈ ਇੱਕ ਗਲਾਸ ਕਰੇਲੇ ਦਾ ਜੂਸ ਤੁਸੀਂ ਪੀ ਲੈਂਦੇ ਹੋ ਤਾਂ ਇਸ ਦੇ ਨਾਲ ਵੀ ਢੇਰੋਂ ਫਾਇਦੇ ਤੁਹਾਨੂੰ ਮਿਲਣ ਵਾਲੇ ਨੇ। ਅਗਲੀ ਇੱਕ ਹੋਰ ਗੱਲ ਕਰਾਂ, ਜਿਹੜਾ ਜੌਂ ਦਾ ਆਟਾ ਹੁੰਦਾ ਹੈ ਉਸ ਨੂੰ ਕਣਕ ਦੇ ਆਟੇ ਵਿੱਚ ਮਿਕਸ ਕਰੋ ਤੇ ਉਹ ਵਾਲੀ ਤੁਸੀਂ ਰੋਟੀ ਖਾਓਗੇ, ਇਸ ਦੇ ਨਾਲ ਵੀ ਬਲੱਡ ਸ਼ੂਗਰ ਲੈਵਲ ਤੁਹਾਡਾ ਕੰਟਰੋਲ ਦੇ ਵਿੱਚ ਰਹੇਗਾ। ਕਣਕ ਦੀ ਜਿਹੜੀ ਰੋਟੀ ਹੈ ਜਦੋਂ ਇਹ ਖਾਈ ਜਾਂਦੀ ਹੈ ਤਾਂ ਇਸ ਦੇ ਨਾਲ ਬਲੱਡ ਸ਼ੂਗਰ ਲੈਵਲ ਇੱਕਦਮ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸੋ ਇਸ ਲਈ ਅਗਰ ਇਸ ਵਿੱਚ ਜੌਂ ਦਾ ਆਟਾ ਮਿਕਸ ਕਰ ਲੋਗੇ ਤਾਂ ਇਹ ਕਿਤੇ ਨਾ ਕਿਤੇ ਸ਼ੂਗਰ ਲੈਵਲ ਨੂੰ ਥੋੜਾ ਘਟਾਉਂਦਾ ਹੈ, ਜਿਸ ਕਰਕੇ ਤੁਹਾਡਾ ਜਿਹੜਾ ਸ਼ੂਗਰ ਵੱਧਦੀ ਹੈ ਖਾਣਾ ਖਾਣ ਤੋਂ ਬਾਅਦ ਕਈਆਂ ਦੀ ਬਹੁਤ ਜ਼ਿਆਦਾ ਹੀ ਹਾਈ ਹੋ ਜਾਂਦੀ ਹੈ, ਤਾਂ ਇੱਥੇ ਉਹ ਕੰਟਰੋਲ ਹੋਣੀ ਸ਼ੁਰੂ ਹੋ ਜਾਏਗੀ। ਅਗਲੀ ਹੁਣ ਮੈਂ ਗੱਲ ਕਰਦੀ ਹਾਂ ਜੀ, ਕਈਆਂ ਦੇ ਮੈਸੇਜ ਆਉਂਦੇ ਆ ਕਿ ਅਸੀਂ ਸਵੇਰੇ ਉੱਠਦੇ ਹਾਂ, ਮੂੰਹ ਦੇ ਉੱਪਰ ਸਵੈਲਿੰਗ ਬਹੁਤ ਜ਼ਿਆਦਾ ਰਹਿੰਦੀ ਹੈ, ਤਾਂ ਅਸੀਂ ਕੀ ਕਰਿਆ ਕਰੀਏ? ਤਾਂ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੂੰਗੀ ਜੋ ਕਿ ਤੁਹਾਡੇ ਫੇਸ ਦੀ ਸਵੈਲਿੰਗ ਨੂੰ ਤਾਂ ਠੀਕ ਕਰੇਗਾ ਹੀ, ਨਾਲ ਦੇ ਨਾਲ ਤੁਹਾਨੂੰ ਹੋਰ ਢੇਰੋਂ ਫਾਇਦੇ ਮਿਲਣਗੇ, ਤੁਹਾਡੀ ਸਕਿਨ ਗਲੋਇੰਗ ਹੋਣ ਲੱਗੇਗੀ, ਤੁਹਾਡਾ digestion ਵਧੀਆ ਹੋਣ ਲੱਗੇਗਾ। ਉਹ ਕੀ ਹੈ? ਉਹ ਹੈ ਜੀ ਸੌਂਫ ਦਾ ਪਾਣੀ ਤੁਸੀਂ ਪੀਓ। ਰਾਤ ਨੂੰ ਇੱਕ ਗਲਾਸ ਪਾਣੀ ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਸੌਂਫ ਭਿਓ ਕੇ ਰੱਖ ਦਿਓ, ਅਗਲੇ ਦਿਨ ਇਸ ਨੂੰ ਬੋਇਲ ਕਰੋ ਅੱਛੀ ਤਰ੍ਹਾਂ ਦੇ ਨਾਲ ਔਰ ਫਿਰ ਤੁਸੀਂ ਅਗਲੇ ਦਿਨ ਜਦੋਂ ਇਹਨੂੰ ਬੋਇਲ ਕਰਕੇ ਪੀ ਲੋਗੇ ਤਾਂ ਤੁਸੀਂ ਦੇਖੋਗੇ ਇੱਕ ਤਾਂ ਇਸ ਦੇ ਨਾਲ ਬਲੋਟਿੰਗ ਦੀ problem ਠੀਕ ਹੋਣ ਲੱਗਦੀ ਹੈ ਔਰ ਜਿਹੜੀ ਕਈਆਂ ਨੂੰ ਸਵੈਲਿੰਗ, ਫੇਸ ਤੇ ਸਵੈਲਿੰਗ, ਬਾਡੀ ਵਿੱਚ ਸਵੈਲਿੰਗ, ਹੱਥਾਂ ਪੈਰਾਂ ਵਿੱਚ ਸਵੈਲਿੰਗ ਦੀ problem ਹੈ ਨਾ, ਉਹ ਵੀ ਤੁਹਾਡੀ ਠੀਕ ਹੋਣ ਲੱਗੇਗੀ। ਕਿਉਂਕਿ ਦੇਖੋ ਇਸ ਦੇ ਵਿੱਚ ਕਈ ਐਸੇ ਅੱਛੇ ਪੋਸ਼ਕ ਤੱਤ ਹੁੰਦੇ ਨੇ ਜੋ ਸਾਡੇ ਸਵੈਲਿੰਗ ਨੂੰ ਜਾਂ ਜਿਵੇਂ ਮੈਂ digestion ਨੂੰ ਲੈ ਕੇ ਗੱਲ ਕੀਤੀ ਹੈ, ਬਲੋਟਿੰਗ ਦੀ ਆਪਾਂ ਗੱਲ ਕਰਦੇ ਹਾਂ, ਉੱਥੇ ਬਹੁਤ ਪੋਜ਼ਿਟਿਵ ਇਹਦਾ ਇੰਪੈਕਟ ਜੋ ਹੈ ਸਾਡੀ ਹੈਲਥ ਤੇ ਦੇਖਣ ਨੂੰ ਮਿਲਦਾ ਹੈ। ਸੋ ਇਸ ਦੇ ਨਾਲ ਹੀ ਤੁਸੀਂ ਗਰਮੀਆਂ ਦੇ ਵਿੱਚ ਇਸ ਦਾ ਟੋਨਰ ਵੀ ਬਣਾ ਕੇ ਰੱਖ ਸਕਦੇ ਹੋ। ਜਿਵੇਂ ਕਿ ਮੈਂ ਗੱਲ ਕੀਤੀ ਹੈ, ਬੋਇਲ ਕੀਤਾ ਜਿਹੜਾ ਪਾਣੀ, ਤੁਸੀਂ ਇਸ ਨੂੰ ਕਿਸੇ ਬੋਟਲ ਵਿੱਚ, ਸਪਰੇ ਬੋਟਲ ਵਿੱਚ ਪਾ ਕੇ ਰੱਖ ਲਓ। ਸਵੇਰੇ ਸ਼ਾਮ ਆਪਣੇ ਫੇਸ ਤੇ ਸਪਰੇ ਕਰੋਗੇ ਅਗਰ ਤੁਸੀਂ, ਤਾਂ ਉਸ ਦੇ ਨਾਲ ਵੀ ਤੁਹਾਨੂੰ ਆਪਣੀ ਸਕਿਨ ਜਿਹੜੀ ਹੈ ਬੜੀ ਫਰੈਸ਼ ਗਲੋਇੰਗ ਲੱਗਣੀ ਸ਼ੁਰੂ ਹੋਏਗੀ। ਓਪਨ ਪੋਰਸ ਦੀ ਜਿਨ੍ਹਾਂ ਨੂੰ problem ਹੈ ਉਹ ਵੀ ਇੱਥੇ ਠੀਕ ਹੋਣੀ ਸ਼ੁਰੂ ਹੋ ਜਾਏਗੀ। ਨੈਕਸਟ ਆਪਾਂ ਗੱਲ ਕਰ ਲਈਏ ਜਿਨ੍ਹਾਂ ਦਾ digestion ਬਹੁਤ ਜ਼ਿਆਦਾ ਖਰਾਬ ਰਹਿੰਦਾ ਹੈ, ਤਾਂ ਤੁਸੀਂ ਕਿਹੜੀਆਂ ਗਲਤੀਆਂ ਬਿਲਕੁਲ ਵੀ ਨਹੀਂ ਕਰਨੀਆਂ, ਕਿਉਂਕਿ ਕਈ ਵਾਰੀ ਅਸੀਂ ਆਪਣੀ ਗਲਤੀਆਂ ਦੇ ਨਾਲ ਹੀ ਆਪਣੇ ਸਰੀਰ ਨੂੰ ਖਰਾਬ ਕਰ ਰਹੇ ਹੁੰਦੇ ਆ, ਆਪਣੇ ਸਰੀਰ ਨੂੰ ਕਈ ਢੇਰ ਸਾਰੀਆਂ ਬਿਮਾਰੀਆਂ ਦੇ ਰਹੇ ਹੁੰਦੇ ਆ। ਤਾਂ ਫਿਰ ਕਿਹੜੀ ਗਲਤੀ ਨਹੀਂ ਕਰਨੀ ਹੈ ਜਿਨ੍ਹਾਂ ਨੂੰ digestion ਨੂੰ ਲੈ ਕੇ, ਪਾਚਨ ਨੂੰ ਲੈ ਕੇ ਬਹੁਤ ਜ਼ਿਆਦਾ problem ਅਕਸਰ ਬਣੀ ਹੀ ਰਹਿੰਦੀ ਹੈ। ਸਭ ਤੋਂ ਪਹਿਲਾਂ ਤੁਸੀਂ ਗੱਲ ਇਹ ਧਿਆਨ ਵਿੱਚ ਰੱਖਣੀ ਹੈ ਕਿ ਖਾਣਾ ਖਾਣ ਤੋਂ ਬਾਅਦ ਇੱਕਦਮ ਲੇਟ ਨਹੀਂ ਜਾਣਾ।
ਹੁੰਦਾ ਕਈ ਘਰਾਂ ਵਿੱਚ ਇਹੀ ਹੈ ਕਿ ਸਵੇਰ ਦੇ ਕੰਮਕਾਰ ਕਰ ਰਹੇ ਹੁੰਦੇ ਆ, ਦੁਪਹਿਰੇ ਖਾਣਾ ਖਾਇਆ, ਉਸ ਤੋਂ ਬਾਅਦ ਲੱਗਦਾ ਕਿ ਹੁਣ ਸਾਰੇ ਕੰਮ ਨਿਪਟ ਗਏ, ਹੁਣ ਥੋੜੀ ਦੇਰ ਰੈਸਟ ਕੀਤਾ ਜਾਏ, ਤੇ ਨਾਲ ਦੇ ਨਾਲ ਲੇਟ ਜਾਂਦੇ ਆ, ਸੌਂ ਜਾਂਦੇ ਨੇ, ਤੇ ਇਸੇ ਕਰਕੇ ਜਿਹੜਾ digestion ਪ੍ਰੋਸੈਸ ਹੈ ਉਹ ਸਹੀ ਨਹੀਂ ਹੋ ਪਾਉਂਦਾ ਤੇ ਜਿਸ ਕਰਕੇ ਪੇਟ ਵਿੱਚ ਉਫਾਰਾ, ਬਲੋਟਿੰਗ, ਗੈਸ, ਇਹ problem ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਗਲੀ ਮੈਂ ਗੱਲ ਕਰਾਂ, ਖਾਣਾ ਖਾਣ ਤੋਂ ਤੁਰੰਤ ਬਾਅਦ ਠੰਡਾ ਪਾਣੀ ਬਿਲਕੁਲ ਵੀ ਨਹੀਂ ਪੀਣਾ। ਕਈ ਤਾਂ ਖਾਣਾ ਖਾਣ ਦੇ ਦੌਰਾਨ ਵੀ ਠੰਡਾ ਪਾਣੀ ਪੀਂਦੇ ਨੇ, ਕਈ ਤਾਂ ਖਾਣਾ ਖਾਣ ਦੇ ਦੌਰਾਨ ਕੋਲਡ ਡਰਿੰਕਸ ਵੀ ਪੀਂਦੇ ਨੇ। ਸੋ ਇਹ ਬਿਲਕੁਲ ਹੀ ਗਲਤ ਤੁਹਾਡਾ ਲਾਈਫ ਸਟਾਈਲ ਹੈ ਅਗਰ ਤੁਸੀਂ ਅਜਿਹਾ ਕਰਦੇ ਹੋ, ਕਿਉਂਕਿ ਸਾਨੂੰ ਖਾਣਾ ਖਾਣ ਤੋਂ ਅੱਧਾ ਪੌਣਾ ਘੰਟਾ ਕੁਝ ਵੀ ਪਾਣੀ ਨਹੀਂ, ਬਿਲਕੁਲ ਨਹੀਂ ਪੀਣਾ ਚਾਹੀਦਾ। ਅੱਧੇ ਪੌਣੇ ਘੰਟੇ ਤੋਂ ਬਾਅਦ ਤੁਸੀਂ ਪੀਓ ਪਾਣੀ, ਉਹ ਵੀ ਨਾਰਮਲ ਪਾਣੀ ਪੀਓ, ਤਾਂ ਕਿ ਜਿਹੜਾ digestion ਪ੍ਰੋਸੈਸ ਤੁਹਾਡੀ ਬਾਡੀ ਦੇ ਅੰਦਰ ਚੱਲ ਰਿਹਾ ਉਸ ਨੂੰ ਕਿਤੇ ਵੀ ਕੋਈ ਬ੍ਰੇਕ ਨਾ ਲੱਗੇ। ਜਦੋਂ ਤੁਸੀਂ ਇੱਕਦਮ ਠੰਡਾ ਪਾਣੀ ਪੀਂਦੇ ਹੋ ਤਾਂ ਜਿਹੜਾ ਡਾਈਜੈਸਟ digestion ਦਾ ਇੱਕ ਪ੍ਰੋਸੈਸ ਚੱਲ ਰਿਹਾ ਹੁੰਦਾ ਉਸ ਵਿੱਚ ਬ੍ਰੇਕ ਲੱਗਦੀ ਹੈ, ਜਿਹੜੇ digestion ਦੇ ਜੂਸਿਸ ਨੇ ਉਹ ਡਿਸਟਰਬ ਹੁੰਦੇ ਨੇ, ਉਹਨਾਂ ਦੀ ਕੰਮਕਾਰ ਦਾ ਜਿਹੜਾ ਪ੍ਰੋਸੈਸ ਉਹ ਸਲੋ ਹੋ ਜਾਂਦਾ ਹੈ। ਇਸ ਲਈ ਜ਼ਰੂਰ ਇਹ ਵੀ ਧਿਆਨ ਰੱਖਣਾ ਹੈ ਜਿਨ੍ਹਾਂ ਨੂੰ ਵੀ digestion ਦੀ problem ਰਹਿੰਦੀ ਹੈ, ਔਰ ਕਦੇ ਵੀ ਓਵਰ ਓਵਰ ਈਟਿੰਗ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਦੇ ਨਾਲ ਜਿਹੜੇ digestion ਵਾਲੇ ਜੂਸਿਸ ਨੇ ਉਹ ਅੱਛੀ ਤਰ੍ਹਾਂ ਨਾਲ ਮਿਕਸ ਨਹੀਂ ਹੋ ਪਾਉਂਦੇ, ਉਹਨਾਂ ਨੂੰ ਸਪੇਸ ਹੀ ਨਹੀਂ ਮਿਲਦੀ ਕਿ ਖਾਣੇ ਦੇ ਦੌਰਾਨ ਉਹ ਮਿਕਸ ਹੋ ਸਕਣ ਇੰਨੀ ਜ਼ਿਆਦਾ, ਕਿਉਂਕਿ ਤੁਸੀਂ ਓਵਰ ਈਟਿੰਗ ਕਰ ਚੁੱਕੇ ਹੁੰਦੇ ਹੋ, ਜਿਸ ਕਰਕੇ digestion ਦਾ ਪ੍ਰੋਸੈਸ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਹੈ ਤੇ ਜਿੰਨਾ ਜ਼ਿਆਦਾ ਸਲੋ ਹੋ ਜਾਏਗਾ ਉਹ ਖਾਣਾ ਸਾਡੇ ਅੰਦਰ ਪਿਆ ਸੜਦਾ ਰਹਿੰਦਾ ਹੈ। ਤੇ ਇਸੇ ਲਈ ਜ਼ਰੂਰੀ ਹੈ ਕਿ ਥੋੜਾ ਖਾਓ, ਓਵਰ ਈਟਿੰਗ ਕਦੇ ਵੀ ਨਾ ਕਰੋ। ਸਪੈਸ਼ਲੀ ਜਦੋਂ ਅਸੀਂ ਗਰਮੀਆਂ ਦੀ ਗੱਲ ਕਰਦੇ ਆ ਨਾ, ਤਾਂ ਉਦੋਂ ਤਾਂ ਬਿਲਕੁਲ ਵੀ ਤੁਹਾਨੂੰ ਓਵਰ ਈਟਿੰਗ ਨਹੀਂ ਕਰਨੀ ਚਾਹੀਦੀ। ਸੋ ਐਂਡ ਵਿੱਚ ਜ਼ਰੂਰ ਕਹੂੰਗੀ, ਚੰਗੀ ਹੈਲਥ ਲਈ ਬਹੁਤ ਜ਼ਰੂਰੀ ਹੈ ਖੁਦ ਨੂੰ ਹਾਈਡਰੇਟ ਰੱਖਣਾ, ਪਾਣੀ ਚੰਗੀ ਮਾਤਰਾ ਵਿੱਚ ਜ਼ਰੂਰ ਪੀਂਦੇ ਰਹੋ ਔਰ ਨਾਲ ਦੀ ਨਾਲ ਜਿੰਨੇ ਵੀ ਮੌਸਮੀ ਫਲ ਨੇ ਇਹਨਾਂ ਦਾ ਸੇਵਨ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਸੋ ਫਿਟ ਰਹੋ, ਤੰਦਰੁਸਤ ਰਹੋ। ਵੀਡੀਓ ਅੱਜ ਦੀ ਵਧੀਆ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।